ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ 500 ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਇੱਕ ਮਿੰਟ, ਇੱਕ ਪਹਿਲਾਂ ਇਹ ਸਾਹਿਬ, ਇੱਕ ਮਿੰਟ, ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਇੱਕ ਮਿੰਟ ਜੀ, ਇੱਕ ਮਿੰਟ ਜੀ। ਮੰਡੀਰ ਨਹੀਂ, ਨਹੀਂ, ਮੰਡੀਰ
ਕਿਹਨੇ ਪੱਤਰਕਾਰ ਬਣਾਇਆ ਤੈਨੂੰ? ਪੰਜਾਬ ਦੇ ਯੂਥ ਨੂੰ ਪਹਿਲਾਂ ਸੁਣ ਮੇਰੀ ਗੱਲ। ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ।
ਹਾਂਜੀ, ਹਾਂਜੀ।
ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ।
ਜਿਹੜਾ ਹੁੱਲੜ 15-15 ਸਾਲ ਦੇ ਮੁੰਡਿਆਂ ਨੂੰ ਆਪਾਂ ਲੈਂਡ ਪੂਲਿੰਗ ਕੀ ਕਰਨੀ?
ਫਿਰ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ ਫਿਰ?
ਹਾਂਜੀ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਹਾਂਜੀ।
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਅੱਛਾ ਜੀ। ਬਈ ਕਿੱਧਰ ਆਏ ਹੋ ਤੁਸੀਂ?
ਅਸੀਂ Bains ਸਾਹਿਬ ਕੋਲ ਆਏ ਹਾਂ। Bains ਸਾਹਿਬ ਕੋਲ।
Bains ਸਾਹਿਬ ਕੋਲ ਕੀ ਕਰਨ ਵਾਸਤੇ?
ਉਹਨਾਂ ਨੇ ਬੁਲਾਇਆ ਸੀ, ਰੈਲੀ ਕੱਢੀ ਆ।
ਬਈ ਕਿੱਧਰ ਆਏ ਹੋ ਤੁਸੀਂ?
ਅਸੀਂ Bains ਸਾਹਿਬ ਕੋਲ ਆਏ ਹਾਂ। Bains ਸਾਹਿਬ ਕੋਲ।
Bains ਸਾਹਿਬ ਕੋਲੇ ਕੀ ਕਰਨ ਵਾਸਤੇ?
ਉਹਨਾਂ ਨੇ ਬੁਲਾਇਆ ਸੀ, ਰੈਲੀ ਕੱਢੀ ਆ।
ਕਾਹਦੀ ਰੈਲੀ?
ਉਹਨਾਂ ਦੀ ਮੀਟਿੰਗ ਆ। ਉਹਨਾਂ ਦੀ ਮੀਟਿੰਗ ਆ, ਰੈਲੀ ਕੱਢੀ ਆ।
ਕਾਹਦੀ ਰੈਲੀ?
ਸਰ, ਸਾਨੂੰ ਤੇ ਨਾ ਪਤਾ ਨਹੀਂ, ਉਹਨਾਂ ਦਾ, ਅਸੀਂ ਕਿਸੇ ਬੰਦੇ ਕੋਲ ਆਇਆ ਉਹਨਾਂ ਦਾ।
ਕਿੰਨੀ ਉਮਰ ਤੇਰੀ?
ਸਾਡੀ 18 ਪਲੱਸ ਆ।
ਆ ਜਾਓ ਬਾਈ, ਹੋਰ ਗੱਲ ਕਰਦੇ ਆ। ਹਾਂ ਬਾਈ, ਕਿੱਧਰ ਆਏ ਹੋ ਤੁਸੀਂ? ਕਿੱਧਰ ਆਏ ਹੋ?
ਸਾਹਨੇਵਾਲੋਂ।
ਹੈਂ?
ਸਾਹਨੇਵਾਲ।
ਇੱਥੇ ਕੀ ਕਰਨ ਆਏ ਹੋ?
ਘੁੰਮਣ ਆਏ।
ਹੈਂ?
ਘੁੰਮਣ ਆਇਆ।
ਘੁੰਮਣ ਆਏ ਹੋ? ਬੁਲਾਇਆ ਕਿਸੇ ਨੇ?
ਆੜੀਆਂ ਨਾਲ ਆਇਆ।
ਕਿੱਧਰ ਆਏ ਹੋ?
ਹੈਂ? ਸਾਹਨੇਵਾਲ।
ਕੀ ਕਰਨ ਆਏ ਇੱਥੇ?
ਐਸੇ ਹੀ ਆਏ।
ਹੈਂ?
ਘੁੰਮਣ ਆਏ।
ਘੁੰਮਣ ਆਏ ਹੋ? ਕਿਆ ਬਾਤ ਹੈ। ਆ ਦੇਖੋ, ਸਾਰੇ ਘੁੰਮਣ ਆਏ ਨੇ। ਆ ਦੇਖੋ, ਸਾਰੇ ਘੁੰਮਣ ਆਏ ਨੇ। ਇੱਥੇ ਕੀ ਕਰਨ ਆਏ ਹੋ?
ਜੀ, ਇੱਥੇ ਹੀ ਆਏ ਸੀ ਰੈਲੀ।
ਇੱਥੇ ਹੀ ਆਏ ਹੋ? ਕਿਹਦੀ ਰੈਲੀ ਹੈਗੀ ਹੈ?
ਸਾਨੂੰ ਲੈ ਕੇ ਆਏ ਸੀ, ਬੰਦੇ ਸੀਗੇ।
ਬੰਦੇ ਨਾਲ ਲੈ ਕੇ ਆਏ ਨੇ? ਪੈਸੇ ਪੂਸੇ ਦਿੱਤੇ ਕਿ ਨਹੀਂ ਦਿੱਤੇ?
ਨਹੀਂ, ਨਹੀਂ।
ਤੇਲ ਤੂਲ ਪਵਾਇਆ ਕਿ ਨਹੀਂ ਪਵਾਇਆ?
ਨਹੀਂ, ਨਹੀਂ।
ਇੱਥੇ ਹੀ ਆਪਣਾ ਤੇਲ ਫੂਕ ਕੇ ਆਏ ਹੋ? ਓ ਵਾਹ ਓਏ ਵਾਹ।
ਜ਼ਮੀਨ ਅਕਵਾਇਰ ਕਰ ਲਓ।
ਓ ਬਾਈ, ਇੱਧਰ ਆ, ਇੱਧਰ ਆ।
ਆਪਣੇ ਆਪ ਪੰਜਾਬ ਦੀ ਸਾਹ ਰਗ ਤੇ ਰੱਖਿਆ ਜਾਏਗਾ।
ਕਿੱਧਰ ਆਏ ਹੋ ਤੁਸੀਂ? ਇੱਥੇ ਕਿੱਥੇ ਆਏ ਹੋ?
ਅਮਿਤ ਸ਼ਾਹ ਦੇ ਕਹਿਣ ਤੇ।
ਸੋ ਇਹ ਹਾਲਾਤ ਨੇ।
ਭਗਵੰਤ ਮਾਨ ਦੇ।
ਇਹਨਾਂ ਨੂੰ, ਬਲਵਿੰਦਰ ਸਿੰਘ ਹੋਣਾਂ ਨੂੰ, ਬਲਵਿੰਦਰ ਸਿੰਘ Bains ਦਾ ਨਾਮ ਲੈ ਰਹੇ ਨੇ। Bains ਭਰਾਵਾਂ ਨੂੰ ਇਕੱਠ ਇਕੱਠਾ ਕਰਨ ਵਾਸਤੇ ਇਹ ਛੋਟੀ ਛੋਟੀ ਉਮਰ ਦੇ ਮੁੰਡਿਆਂ ਨੂੰ ਬੁਲਾਉਣਾ ਪੈ ਗਿਆ ਵੀ ਕਹਿੰਦੇ ਕਿੱਥੇ ਆਏ? ਘੁੰਮਣ ਆਏ ਆ, ਰੈਲੀ ਤੇ ਆਏ ਆ। ਇਹ ਹਾਲਾਤ ਨੇ। ਸੋ Bains ਭਰਾਵਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆਖਿਰਕਾਰ ਇਹ ਕਿਸਾਨੀ ਅੰਦੋਲਨ ਵਾਲੀ ਰੈਲੀ ਹੈ, ਇਹਨਾਂ ਨੂੰ ਇਨਸਾਫ ਦਿਵਾਉਣ ਵਾਲੀ ਰੈਲੀ ਹੈ ਕਿ ਫੁਕਰਿਆਂ ਵਾਲੀ ਰੈਲੀ ਹੈ, ਵੀ ਫੁਕਰਪੁਣਾ ਵੀ ਇੱਥੇ ਭਰਪੂਰ ਚੱਲ ਰਿਹਾ ਹੈਗਾ। ਆਇਓ ਚੱਲੀਏ, ਗੱਲ ਕਰਦੇ ਆ। ਬਾਈ, ਚੱਲੇ ਹੋ ਤੁਸੀਂ ਸਾਰੇ? ਹਾਂ।
ਕਿੱਥੇ ਚੱਲੇ ਨਹੀਂ ਹੋ?
ਅਮਰ ਸਿੰਘ ਸੁਖਜਿੰਦਰ।
ਬਸ।
ਪਾਣੀ ਪੀਣ ਚੱਲੇ, ਪਾਣੀ ਪੀਣ।
ਅੱਛਾ, ਪਾਣੀ। ਆਏ ਕਿੱਥੋਂ ਤੁਸੀਂ?
ਸਾਹਨੇਵਾਲ ਤੋਂ।
ਸਾਰੇ ਜਣੇ? ਸਾਰੇ ਜਣੇ ਸਾਹਨੇਵਾਲ ਤੋਂ ਆਏ?
500 ਬੰਦੇ ਸਾਹਨੇਵਾਲ ਤੋਂ ਆਏ ਆ।
ਕਿੰਨੇ?
500।
500 ਬੰਦਾ। ਮੋਟਰਸਾਈਕਲ ਕਿੰਨੇ ਹੋਣਗੇ?
ਬਾਵਾ ਨੇ।
ਹੈ?
ਬਾਵਾ ਬਹੁਤ।
ਬਾਵਾ ਮੋਟਰਸਾਈਕਲ ਹੈ।
200 ਦਾ ਹੋਊਗਾ।
ਹੈਂ?
200 ਮੋਟਰਸਾਈਕਲ।
200 ਮੋਟਰਸਾਈਕਲ ਹੋਊਗਾ। ਫਿਰ ਇੱਥੇ ਧਮਾਲ ਪਾਉਣ ਵਾਸਤੇ ਆਏ ਹੋ? ਸਮਾਨ ਸਮੂਨ ਲਗਾ ਕੇ ਆਏ ਹੋ ਕਿ ਨਹੀਂ ਆਏ ਹੋ?
ਨਾ ਨਾ, ਬਸ ਬਸ।
ਸਮਾਨ ਉਦਾਂ ਹੀ ਕੰਮ ਹੋ ਜਾਊਗਾ।
ਲੋੜਾ ਆਪਾਂ ਰੈਲੀ। ਉਦਾਂ ਹੀ ਕੰਮ।
ਸੋ ਇਹ ਹਾਲਾਤ ਨੇ। ਆ ਦਿਖਾਓ ਤਸਵੀਰਾਂ। ਕਿੰਨੀ ਉਮਰ ਤੇਰੀ? 15 ਸਾਲ ਬਸ। ਸੋ ਇਹ ਹਾਲਾਤ ਨੇ।
ਦੂਜੇ ਆ ਜੀ ਵੋਟਾਂ ਵਾਲੇ।
ਬਸ ਚੱਲੇ, ਹੋ ਗਿਆ ਕੰਮ, ਹੋ ਗਈ ਰੈਲੀ, ਹੋ ਗਈ ਰੈਲੀ। Bains ਸਾਹਿਬ, 500 ਮੁੰਡਾ, 500 ਮੁੰਡਾ ਇਕੱਠਾ ਹੋ ਕੇ ਆਇਆ। ਸਾਡੇ ਕੋਲ ਪੂਰੀ ਵੀਡੀਓ ਆ। ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ Bains ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ 500 ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਪਹਿਲਾਂ ਇਹ ਸਾਹਿਬ, ਇੱਕ ਮਿੰਟ, ਪਹਿਲਾਂ ਗੱਲ ਸੁਣ ਮੇਰੀ। ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ- ਨਹੀਂ, ਮੰਡੀਰ ਸ਼ਬਦ
ਤੂੰ ਪੰਜਾਬ ਦੇ ਯੂਥ ਨੂੰ, ਪਹਿਲਾਂ ਸੁਣ ਮੇਰੀ ਗੱਲ। ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ।
ਹਾਂਜੀ, ਹਾਂਜੀ।
ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ।
ਜਿਹੜਾ ਹੁੱਲੜ ਕੀ ਕਹਾਂਗੇ?
ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
15 15 ਸਾਲ ਦੇ ਮੁੰਡਿਆਂ ਨੂੰ ਆਪਾਂ ਲੈਂਡ ਪੂਲਿੰਗ ਕੀ ਕਰਨੀ?
ਫਿਰ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ ਫਿਰ?
ਹਾਂਜੀ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਇੱਕ ਮਿੰਟ ਮਾਤਾ ਜੀ, ਹਾਂਜੀ।
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਅੱਛਾ ਜੀ।
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ।
ਅੱਛਾ ਜੀ। ਨਹੀਂ, ਜੇ ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ, ਗਲਤ, ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ, ਇੱਜ਼ਤ ਕਰਕੇ ਗੱਲ ਤੁਸੀਂ ਤੂੰ ਤੂੰ ਕਰਕੇ ਗੱਲ ਕਰਦੇ ਹੋ।
ਅਸੀਂ ਉਨੀ ਸ਼ਾਲੀਨਤਾ ਨਾਲ ਜਵਾਬ ਦੇਵਾਂਗੇ। ਨਹੀਂ, ਫਿਰ ਗੱਲ ਛੋਟੇ ਵੀਰ ਗੱਲ ਗਲਤ ਨਾ ਕਰ।
ਨਹੀਂ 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 ਸਾਡਾ ਕੰਮ ਹੈ ਸਵਾਲ ਕਰਨਾ।
ਸਹੀ ਗੱਲ ਕਰ। ਫਿਰ ਮੰਡੀਰ ਕਿਉਂ ਕਵੇਂ?
ਨਹੀਂ, ਜਿਹੜਾ ਹੁੱਲੜ ਤੁਸੀਂ ਕੀ ਤੁਸੀਂ ਕੀ ਕਹੋਗੇ ਜਿਹੜਾ ਹੁੱਲੜਪੁਣਾ ਕਰਦੇ ਨੇ?
ਮੰਡੀਰ ਕਿਉਂ ਕਵੇਂ? ਗਲਤ, ਗਲਤ। ਯੂਥ ਕਹਿ ਲਓ, ਯੂਥ ਕਹਿ ਲਓ, ਯੂਥ ਕਹਿ ਲਓ।
ਇੱਥੇ ਹੁਣੇ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਮੈਂ ਕਾਂਗਰਸ ਪਾਰਟੀ ਦੇ ਨਾਲ ਆਇਆ ਵਾਂ, ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ। ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਹਾਂ ਭੈਣੇ, ਇੱਕ ਮਿੰਟ, ਉਹ ਸੁਣ ਲੈਣ।
ਕਿਹਾ ਅਸੀਂ ਚੋਰ ਫੜੇ। ਇਹਨਾਂ ਨੇ ਕਿਹਾ ਵੀ ਇਹ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ। ਕਹਿੰਦੇ ਤੇ Bains ਉਹਨਾਂ ਨੇ ਬੁਲਾਏ ਨੇ ਚੋਰ। ਮੈਂ ਕੀ ਕਹਿਣਾ ਚਾਹੁੰਦਾ ਤੂੰ?
ਮੇਰੇ ਕੋਲ ਬਾਈਟਾਂ ਨੇ ਜੀ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਬੂਤ ਹੈ, ਮੈਂ ਚਲਾਉਂਗਾ ਨਾਲ।
ਮੈਂ ਕਹਿੰਦਾ ਗੱਲ ਕਹੀ ਆ।
ਮੈਂ ਚਲਾਉਂਗਾ ਨਾਲ। ਚਲਾਉਂਗਾ ਨਾਲ।
ਜਿਹੜਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਛੋਟੇ ਵੀਰ।
ਇਹਨਾਂ ਨੂੰ ਚੁੱਪ ਕਰਾਓ।